ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵਰਕਰਾਂ ਨੂੰ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਹੋਣ, ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਜੋ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਬਖਸ਼ਿਆ ਹੈ। ਉਹਨਾਂ ਨੂੰ ਪਹਿਲਾਂ ਕੋਰ ਕਮੇਟੀ ਦੇ ਮੈਂਬਰ, ਫਿਰ ਵਰਕਿੰਗ ਕਮੇਟੀ ਦੇ ਮੈਂਬਰ, ਹੁਣ ਸਾਰੇ ਜ਼ਿਲ੍ਹੇ ਦੀ ਵਾਗਡੋਰ ਸੰਭਾਲ ਕੇ ਉਹਨਾਂ ਨੂੰ ਜ਼ਿਲ੍ਹੇ ਦੇ ਪ੍ਰਧਾਨ ਬਣਾਇਆ। ਇਹ ਖੁਸ਼ੀ ਦੇ ਮੌਕੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਰਕਰਾਂ 'ਚ ਬਹੁਤ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਤੇ ਵਰਕਰਾਂ 'ਚ ਬੜੀ ਖੁਸ਼ੀ ਪਾਈ ਜਾ ਰਹੀ ਹੈ, ਜੋ ਜਥੇਦਾਰ ਸੁੱਚਾ ਸਿੰਘ ਲੰਗਾਹ ਠੀਕ ਐਤਵਾਰ ਤੇਰਾਂ ਤਰੀਕ ਨੂੰ ਗੁਰਦਾਸਪੁਰ ਜ਼ਿਲ੍ਹੇ 'ਚ ਐਂਟਰ ਕਰਨਗੇ। ਸਭ ਤੋਂ ਪਹਿਲਾਂ ਉਹ ਨੌਸ਼ਹਿਰਾ ਪੱਤਨ ਜਿਹੜਾ ਵਾ ਉੱਥੇ ਦਸ ਵਜੇ ਜਿਹੜੇ ਵਾ ਉਹ ਉੱਥੇ ਐਂਟਰੀ ਕਰਨਗੇ। ਉੱਥੇ ਹਲਕਾ ਸ੍ਰੀ ਹਰਗੋਬਿੰਦਪੁਰ ਤੇ ਕਾਦੀਆਂ ਹਲਕਾ ਦੇ ਜਿਹੜੇ ਵਰਕਰ ਨੇ ਬੜੀ ਵੱਡੀ ਤਾਦਾਦ ਦੇ ਵਿੱਚ ਉਹਨਾਂ ਨੂੰ ਉੱਥੇ ਰਿਸੀਵ ਕਰਨਗੇ, ਜੀ ਆਇਆਂ ਕਹਿਣਗੇ। ਉਹਦੇ ਤੋਂ ਬਾਅਦ ਅੱਗੇ ਨਾਲ ਹੀ ਜਗਤਪੁਰ ਪਿੰਡ ਪੈਂਦਾ ਹੈ, ਜਗਤਪੁਰ ਕਲਾਂ, ਉੱਥੋਂ ਦੇ ਵ- ਸਾਰੇ ਨਗਰ ਨੇ ਬਹੁਤ ਉਤਸ਼ਾਹ ਦੇ ਨਾਲ ਆਈ ਸੰਗਤ ਲਈ ਉਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਪਦਾਰਥ ਤਿਆਰ ਕੀਤੇ ਨੇ ਤੇ ਜੀ- ਉੱਥੇ ਵੀ ਸੰਗਤ ਨੂੰ ਤੇ ਲੰਗਾਹ ਸਾਹਿਬ ਜੀ ਨੂੰ ਜੀ ਆਇਆਂ ਕਹਿਣਗੇ। ਉਹਦੇ ਤੋਂ ਬਾਅਦ ਸਾਢੇ ਦਸ ਵਜੇ ਹਲ- ਹਲਕਾ ਦੀਨਾਨਗਰ ਦੇ ਵਰਕਰ ਸਾਹਿਬਾਨ ਸਾਰੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕਰਨਗੇ। ਉਹਦੇ ਤੋਂ ਬਾਅਦ ਅੱਗੇ ਪੁਲ ਤਿਬੜੀ ਠੀਕ ਗਿਆਰਾਂ ਵਜੇ ਗੁਰਦੁਆਰਾ ਅੱਗੇ ਗੁਰਦਾਸਪੁਰ, ਜਿੱਥੇ ਹਨੂੰਮਾਨ ਚੌਂਕ ਤੋਂ ਪਹਿਲਾਂ ਨਵਾਂ ਬੱਸ ਸਟੈਂਡ ਬਣਿਆ, ਉੱਥੇ ਬਟਾਲਾ ਹਲਕੇ ਦੇ ਵਰਕਰ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਵਾਹਲਾ ਦੀ ਰਹਿਨੁਮਾਈ ਹੇਠ ਵੱਡੀ ਤਾਦਾਦ ਵਿੱਚ ਉੱਥੇ ਜਿਹੜੇ ਲੰਗਾਹ ਸਾਹਿਬ ਨੂੰ ਜੀ ਆਇਆਂ ਕਹਿਣਗੇ। ਉਹਦੇ ਤੋਂ ਬਾਅਦ ਅੱਗੇ ਹਨੂੰਮਾਨ ਚੌਂਕ ਤੇ ਜਹਾਜ਼ ਚੌਂਕ ਦੇ ਵਿੱਚ ਵਰਕਰ ਗੁਰਦਾਸਪੁਰ ਦੇ ਜਿਹੜੇ ਨੇ ਉਹ ਉਹਨਾਂ ਨੂੰ ਸਨਮਾਨਿਤ ਕਰਨਗੇ। ਉਹਦੇ ਤੋਂ ਅੱਗੇ ਨਬੀਪੁਰ ਆ ਗਿਆ। ਨਬੀਪੁਰ ਤੋਂ ਅੱਗੇ ਇਸੇ ਤਰ੍ਹਾਂ ਹੀ ਸਾਰੇ ਵੱਖ-ਵੱਖ ਪਿੰਡਾਂ ਤੋਂ ਹੋ ਕੇ ਜਿਹੜਾ ਵਾ ਜੌੜੇ ਜੌੜਾ ਛਿੱਤਰਾਂ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਜਿਹੜੇ ਵਰਕਰ ਨੇ ਉਹ ਵੱਡੀ ਤਾਦਾਦ ਵਿੱਚ ਪਹੁੰਚ ਕੇ ਉੱਥੋਂ ਲੰਗਾਹ ਸਾਹਿਬ ਨੂੰ ਨਾਲ ਰਿਸੀਵ ਕਰਕੇ ਲੈ ਕੇ ਜਾਣਗੇ। ਉਹਦੇ ਤੋਂ ਅੱਗੇ ਜਿਸ ਤਰ੍ਹਾਂ ਬਖਸ਼ੀਵਾਲ ਵਾ, ਆਪਣਾ ਸਾਰੇ ਪਿੰਡਾਂ ਦੇ ਵੱਖੋ ਵੱਖ ਜਿਹੜੇ ਰੂਟ ਤੇ ਕਰਦੇ ਕਰਦੇ ਕਲਾਨੌਰ ਪਹੁੰਚਣਗੇ। ਕਲਾਨੌਰ 'ਚ ਵੀ ਬੱਸ ਸਟੈਂਡ ਤੇ ਬੜਾ ਭਰਵਾਂ ਸਵਾਗਤ ਕੀਤਾ ਜਾਵੇਗਾ। ਫਿਰ ਅੱਗੇ ਕਾਲਾ ਜਿੰਨੇ ਪਿੰਡ ਰਾਹ 'ਚ ਪੈਂਦੇ ਨੇ ਸਾਰੇ ਵਰਕਰ ਸਰਕਲ ਸੜਕਾਂ ਤੇ ਆ ਕੇ ਵੱਡਾ ਸਵਾਗਤ ਕਰਨਗੇ, ਕਾਲਾਂਵਾਲੀ ਚੌਂਕ 'ਚ ਸਵਾਗਤ ਕਰਨਗੇ। ਆਖਰੀ ਪੜਾਅ ਜਿਹੜਾ ਵਾ ਉਹ ਗੁਰਦੁਆਰਾ ਸਾਹਿਬ ਜਾ ਕੇ ਸਮਾਪਤੀ ਹੋਵੇਗੀ ਮੱਥਾ ਟੇਕ ਕੇ। ਇਸ ਕਰਕੇ ਮੈਂ ਸਮੂਹ ਵਰਕਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਸ ਖੁਸ਼ੀ ਦੇ ਮੌਕੇ ਤੇ ਜਿੱਦਾਂ ਹਜ਼ਾਰਾਂ ਵਰਕਰ ਸੜਕਾਂ ਤੇ ਆ ਰਹੇ ਨੇ, ਸਾਰੇ ਜਿਹੜੇ ਲੰਗਾਹ ਸਾਹਿਬ ਨੂੰ ਪਿਆਰ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਕਾਰ ਧੰਨਵਾਦ ਕਰਨ ਵਾਸਤੇ ਸਾਰੇ ਹੁੰਮ ਹੁਮਾ ਕੇ ਸੜਕਾਂ ਤੇ ਆ ਕੇ ਉਹਨਾਂ ਦਾ ਭਰਵਾਂ ਸਵਾਗਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।